ਇਹ ਦਿੱਫਿਟੇ ਆ ਲੋ ਯਾਰ ਮਾਈਕ ਨਹੀਂ ਲੱਗਣਾ ਇੱਥੇ ਇਨੇ ਕੋਈ ਫਾਇਦਾ ਹੈ ਉਹ ਬਰੇਗੇ ਸਭ ਅੰਦਰ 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 ਕਰ ਲੈ ਸਰ ਫਾਈਟ ਹੁੰਦੀ ਨਹੀਂ ਪਲੀਜ਼ ਥੋੜਾ ਅੰਦਰ ਆ ਜਾਓ ਉਹ ਯਾਰ ਇੱਕ ਮਿੰਟ ਥੋੜਾ ਰੁਕ ਜਾਓ ਯਾਰ ਸਿਆਣੇ ਬੰਦੇ ਥੋੜਾ ਰੋ ਸਾਰੇ ਸਿਰ ਪਿੱਛੇ ਲਾਈਟ ਅਰੇਂਜ ਕਰੀਂ ਅੰਦਰ ਕਰ ਲੀਏ ਜਾਂ ਇੱਥੇ ਅਗੇਂਸ ਹੋਣੀ ਠੀਕ ਹੈ ਸਾਈਡ ਖੜਾ ਗਏ ਸੀ ਸੀਡੀ ਤੇ ਤੁਸੀਂ ਮੈਂ ਹੀ ਗੱਲ ਕਰ ਰਿਹਾ ਸੀ ਪਿੱਛੇ ਹੋ ਜਾਓ ਤੁਸੀਂ ਨਾ ਪਿੱਛੇ ਉਹੀ ਤੇ ਮੈਂ ਕਹਿੰਦਾ ਮੇਰੇ ਭਾਜੀ ਬਹੁਤ ਪੜਾਉਂਦੇ ਆਜੋ ਸਰ ਅੰਦਰ ਆਜੋ ਸਰ ਅੰਦਰ ਆਜੋ ਸਰ ਆਵਗੇ ਨੂੰ ਆਪਾਂ ਬਈ ਰਾਤ ਨਾਲ ਪਿੱਛੇ ਆਂਦੋ नीचे कर लो भाई नीचे करियो भाई नीचे करियो भाई नीचे कर लिए स्टार्ट करो बीडी साहब आज मीटिंग सददी है ਤੁਸੀਂ ਕਾਂਗਰਸ ਦੇ ਨੇਤਾਵਾਂ ਨਾਲ ਕੀ ਮੁੱਦਾ ਹੈ ਮਕਸਦ ਕੀ ਹੈ ਸੈਸ਼ਨ ਵੀ ਚੱਲ ਰਿਹਾ ਹੈ ਦੇਖੋ ਇਹ ਸਾਡੀ ਮੰਥਲੀ ਮੀਟਿੰਗ ਹੁੰਦੀ ਹੈ ਜਿਹੜੀ ਕਿ ਅਸੀਂ ਮਗਰਲੇ 3-4 ਮਹੀਨਿਆਂ ਤੋਂ ਕਿਉਂਕਿ ਪਾਰਲੀਮੈਂਟ ਦੇ ਇਲੈਕਸ਼ਨ ਸੀਗੇ ਐਂਡ ਉਸ ਤੋਂ ਬਾਅਦ ਸਾਡਾ ਜਲੰਧਰ ਬਾਈ ਇਲੈਕਸ਼ਨ ਆ ਗਿਆ ਇਸ ਕਰਕੇ ਅਸੀਂ ਆਪਣੀ ਮੰਥਲੀ ਮੀਟਿੰਗ ਜਿਹੜੀ ਕਰਨੀ ਹੁੰਦੀ ਉਹ ਨਹੀਂ ਕਰ पाए ਸੋ ਅੱਜ ਸੈਸ਼ਨ ਤੋਂ ਬਾਅਦ ਸਾਰਿਆਂ ਨਾਲ ਸਲਾਹ ਕਰਕੇ ਅਸੀਂ ਇਹ ਮੀਟਿੰਗ ਰੱਖੀ ਹੈ ਜਿਹਦੇ ਵਿੱਚ ਸਾਡੀ ਚਰਚਾ ਹੁੰਦੀ ਹੈ ਕਿ ਆਉਣ ਵਾਲੇ ਇਸ਼ੂਸ ਕੀ ਨੇ ਆਰਗੇਨਾਈਜੇਸ਼ਨ ਨੂੰ ਕਿਵੇਂ ਮਜ਼ਬੂਤ ਕਰਨਾ ਹੈ ਕੀ ਸਾਡੇ ਚ ਕਮੀਆਂ ਪੇਸ਼ੀਆਂ ਹੈਗੀਆਂ ਉਹਨਾਂ ਨੂੰ ਠੀਕ ਕਿਵੇਂ ਕਰਨਾ ਹੈ ਮੈਚੂਲੀਅਰ ਵਿੱਚ ਬਾਏ ਇਲੈਕਸ਼ਨ ਹੈ ਸਾਡੇ 4 ਉਹਨਾਂ ਤੇ ਸਾਡੀ ਕੀ ਭੂਮਿਕਾ ਹੋਣੀ ਚਾਹੀਦੀ ਹੈ ਕਿੱਦਾਂ ਅਸੀਂ ਚੋਣ ਲੜਨਾ ਹੈ ਉਹ ਸਾਰੀਆਂ ਗੱਲਾਂ ਤੇ ਸਾਡੇ ਸਾਰੇ ਹੀ ਜਿਹੜੇ ਵੈਰੀਅਸ ਲੀਡਰ ਸਾਹਿਬਾਨ ਨੇ ਉਹ ਆਪਣੇ ਆਪਣੇ ਵਿਚਾਰ ਰੱਖਦੇ ਨੇ ਕਿਉਂਕਿ ਔਰ ਸਾਨੂੰ ਹਰ ਹਲਕੇ ਦੀ ਹੈ ਜਿਹੜੀ ਉਹ ਤਕਰੀਬਨ ਜਾਣਕਾਰੀ ਮਿਲ ਜਾਂਦੀ ਹੈ ਇਸ ਮੀਟਿੰਗ ਚ ਸੋ ਇਹ ਡਿਲੇ ਸੀਗੀ ਉਲਟਾ ਪਾਰਲੀਮੈਂਟ ਤੋਂ ਬਾਅਦ ਹੋਈ ਨਹੀਂ ਡਿਸਟ੍ਰਿਕਟ ਕਮੇਟੀਆਂ ਦੀ ਸਾਡੀ ਹਰ ਮੰਥਲੀ ਮੀਟਿੰਗਜ਼ ਹੁੰਦੀ ਹੈ ਬਲਾਕ ਦੀ ਹੁੰਦੀ ਹੈ ਸੋ ਇਸ ਕਰਕੇ ਉਹ ਡਿਸਟ੍ਰਿਕਟਸ ਦੀਆਂ ਤਾਂ ਹੋ ਗਈਆਂ ਸੀ ਲੇਕਿਨ ਕੰਟੈਸਟਡ ਕੈਂਡੀਡੇਟਸ ਅੰਡ ਜਿਹੜੇ ਸੀਨੀਅਰ ਲੀਡਰਸ ਨੇ ਉਹ ਮੀਟਿੰਗ ਨਹੀਂ ਹੋ ਪਾਈ ਸੀ ਸੋ ਇਸ ਕਰਕੇ ਅੱਜ ਮੀਟਿੰਗ ਰੱਖੀ ਹੈ ਕੱਲ ਸਰ ਜਿਹੜਾ ਜਿਹ ਮੈਂਬਰਸ਼ਿਪ ਦੇ ਵਿੱਚ ਡਾਕਟਰ ਸਾਹਿਬ ਨੇ ਇਸੇ ਤਰ੍ਹਾਂ ਕਹਿ ਵੀ ਵਿਧਾਨ ਸਭਾ ਦੇ ਵਿੱਚ ਵੀ ਔਰ ਬਾਹਰ ਵੀ ਤੇ ਦੋਨੋਂ ਰਲੇ ਹੋਏ ਆ ਮੌਜੂਦਾ ਸਰਕਾਰ ਉਹ ਆਪੋਸਿਟ ਰੱਖਦਾ ਦੇਖੋ ਜਖੜ ਸਾਹਿਬ ਮੈਂ ਉਹਨਾਂ ਬਾਰੇ ਕੁਝ ਕਹਿਣਾ ਨਹੀਂ ਚਾਹੁੰਦਾ ਉਹਨਾਂ ਨੂੰ ਤਾਂ ਨੈਤਿਕ ਕੋਈ ਅਧਿਕਾਰ ਹੀ ਨਹੀਂ ਰਿਹਾ ਜਿਸ ਵਿਅਕਤੀ ਨੇ ਪਹਿਲਾਂ ਕਾਂਗਰਸ ਬਤੌਰ ਪ੍ਰਧਾਨ ਰਹੇ ਔਰ ਕੈਂਪੇਨ ਕਮੇਟੀ ਦੇ ਚੇਅਰਮੈਨ ਰਹੇ ਪੂਰੀ ਕਾਂਗਰਸ ਦਾ ਜੋ ਜਨਾਜਾ ਕੱਢਿਆ ਉਹਨਾਂ ਲੋਕਾਂ ਨੇ ਪ੍ਰਾਈਮ ਪੋਸਟ ਤੇ ਹੁੰਦੇ ਰਿਹਾ 4 ਸਾਲ ਤੱਕ ਪੰਜਾਬ ਦੇ ਪ੍ਰਧਾਨ ਰਹੇਗੇ तकरीबन ਫਿਰ ਕੈਂਪੇਨ ਕਮੇਟੀ ਦੇ ਚੇਅਰਮੈਨ ਸੀਗੇ ਤੇ ਜਾਣ ਬੁੱਝ ਕੇ ਉਹਨਾਂ ਲੋਕਾਂ ਨੇ ਕਾਂਗਰਸ ਨੂੰ ਹਰਾਉਣ ਦਾ ਕੰਮ ਕੀਤਾ ਕਿਉਂਕਿ ਬੀਜੇਪੀ ਨਾਲ ਅੰਦਰ ਖਾਤੇ ਕਾਂਗਰਸ ਤੋਂ ਉਹੰਦਿਆਂ ਰਲੇ ਹੋਏ ਸਨ ਤਾਂ ਹੀ ਕਦੇ ਕਿਆ ਹਿੰਦੂ ਦੀ ਗੱਲ ਕਰਦੇ ਸਨ ਹਿੰਦੂ ਵਾਸਤੇ ਕੋਈ ਜਗ੍ਹਾ ਨਹੀਂ ਹੈ ਜਦਕੀ ਹੋਂ ਜਖੜ ਸਾਹਿਬ ਇੱਕ ਵੀ ਸ਼ਬਦ ਨਹੀਂ ਬੋਲੇ ਬਤੌਰ ਪ੍ਰਧਾਨ ਉਹਨਾਂ ਨੂੰ ਕੋਈ ਹੋਰ ਜ਼ਿੰਮੇਵਾਰੀ ਨਹੀਂ ਦਿੱਤੀ ਗਈ ਲੱਗਦਾ ਸੀਗਾ ਕਿ ਸੈਂਟਰ ਦੇ ਵਿੱਚ ਗਵਰਨਮੈਂਟ ਚ ਉਹਨੂੰ ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਜਾਊਗੀ ਹੁਣ ਕਿਉਂ ਨਹੀਂ ਗਿਆ ਗਿਆ ਕਿ ਬੀਜੇਪੀ ਨੇ ਕਿਸੇ ਹਿੰਦੂ ਨੂੰ ਕੋਈ ਅਹਿਮੀਅਤ ਨਹੀਂ ਦਿੱਤੀ ਸੋ ਮੇਰੇ ਕਹਿਣ ਦਾ ਮਤਲਬ ਹੈਗਾ ਕਿ 26 ਸਾਲਾਂ ਬਾਅਦ ਪਹਿਲੀ ਵਾਰ ਹੀ ਜਾਖੜ ਸਾਹਿਬ ਦੇ ਪ੍ਰਧਾਨ ਹੁੰਦਿਆਂ ਇੱਕ ਵੀ ਸੀਟ ਬੀਜੇਪੀ ਨਹੀਂ ਜਿੱਤੀ ਅਦਰਵਾਇਜ਼ ਸਨੀ ਦਿਓਲ ਕਦੇ ਜਿੱਤ ਗਿਆ ਕਦੇ ਗਰਦਾਸਪੁਰ ਜਿੱਤ ਗਿਆ ਕਦੇ ਹਸ਼ਿਆਰਪੁਰ ਜਿੱਤ ਗਿਆ ਪਹਿਲੀ ਵਾਰੀ ਰਿਕਾਰਡ ਕਾਇਮ ਕੀਤਾ ਜਾਖੜ ਸਾਹਿਬ ਨੇ। اور جاਖੜ صاحب آپ ਜਿੱਥੋਂ ਦੇ ਫਰੂਜ਼ਪੁਰ ਦੇ ਉੱਥੇ ਵੀ बीजेपी ਹਾਰੀ ਹੈ। ਸੋ ਮੇਰੇ ਕਹਿਣ ਦਾ ਮਤਲਬ ਹੈ ਨੈਤਿਕਤਾ ਦੇ ਆਧਾਰ ਤੇ ਕਮ ਸੇ ਕਮ ਬੰਦੇ ਨੂੰ ਹੁਣ ਉਮਰ ਵੀ 17 ਦੇ ਹੋ ਗਏ ਨੇ ਜਾਖੜ ਸਾਹਿਬ ਹੁਣ ਤਾਂ ਢਲ ਜਾਣਾ ਚਾਹੀਦਾ ਹੈ। ਉਹੀ ਮਾਈਂਡ ਸੈਟ ਉਹੀ ਯੱਕੜ ਉਹੀ ਅਰੋਗੈਂਸ ਮੈਨੂੰ ਲੱਗਦਾ ਕਿ ਹੁਣ ਤਾਂ ਨੇ ਮਰਤਾ ਹੋਣੀ ਚਾਹੀਦੀ ਐ ਇਸ ਉਮਰ ਚ ਸੀ ਇਹੋ ਜੀਆਂ ਗੱਲਾਂ ਨਹੀਂ ਬਾਕੀ ਜਾਖੜ ਸਾਹਿਬ ਬਹੁਤ ਆਪਣੇ ਆਪ ਚੋ ਸਿਆਣੇ ਨੇ ਕੀ ਕਿ ਸੈਸ਼ਨ ਵਿੱਚ ਬਿੱਟ ਪਾਸ ਹੋਇਆ ਹੈ ਪੰਚਾਇਤੀ ਚੋਣਾਂ ਦੇ ਜਿਹੜੀਆਂ ਸਿੰਪਲ ਦੇ ਉੱਤੇ ਨਹੀਂ ਲੜੀਆਂ ਜਾਣਗੀਆਂ ਇਹ ਕਿਹਾ ਗਿਆ ਹੈ ਦੇਖੋ ਮੈਨੂੰ ਇਸ ਗੱਲ ਬਾਰੇ ਨਹੀਂ ਪਤਾ ਕਿ ਪੰਚਾਇਤੀ ਚੋਣਾਂ ਜਿਹੜੀਆਂ ਪਹਿਲਾਂ ਸਰਪੰਚੀ ਦੀਆਂ ਸੀ ਜਾਂ ਮੈਂਬਰੀ ਦੀਆਂ ਸੀ ਮਾਨ ਸਾਹਿਬ ਉਹ ਤਾਂ ਕਦੇ ਵੀ ਨਹੀਂ ਹੋਈਆਂ ਕਦੇ ਵੀ ਸਿੰਬਲ ਤੇ ਨਹੀਂ ਹੋਈਆਂ ਇਹ ਕਿਹੜੀ ਪੰਚਾਇਤੀ ਚ ਉਹਨਾਂ ਦੀ ਗੱਲ ਕਰ ਰਹੇ ਆ ਮਾਨ ਸਾਹਿਬ ਮੈਨੂੰ ਪਤਾ ਨਹੀਂ ਕਿਉਂਕਿ ਬਦਲਾਵ ਦੀ ਪਾਰਟੀ ਹੈ ਨਾ ਬਦਲਾਵ ਹੈ ਹਰ ਚੀਜ਼ ਦੇ ਵਿੱਚ ਨੁਕਤਾਚੀਨੀ ਹਰ ਚੀਜ਼ ਦੇ ਵਿੱਚ ਕੋਈ ਨਾ ਕੋਈ ਨਵੀਂ ਗੱਲ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸਮਤੀ ਜਿਹੜੀਆਂ ਸੀ ਉਹੀ ਚੋਣ ਚਿੰਤੇ ਹੁੰਦੀਆਂ ਸਨ ਪੰਚਾਇਤੀ ਚੋਣਾਂ ਔਰ ਮੈਂਬਰ ਪੰਚਾਇਤ ਔਰ ਸਰਪੰਚ ਦੀ ਚੋਣ ਕਦੇ ਚੁਣਾਵ ਤੇ ਨਹੀਂ ਹੋਈ ਅਨਦਰ ਥਿੰਗ ਮਾਈਟ ਬੀ ਇਹਨਾਰੇ ਮਨਚੇ ਖਸਤਾ ਹੋਵੇ ਕੀਾਰੇ ਨਾ ਹੋਵੇ ਵੀ ਚੋਣਾਂ ਚਿੰਤੇ ਲੜੀਏ ਪਿੰਡਾਂ ਚ ਤੇ ਸਾਰੀਆਂ ਹਰ ਜੀਏ ਤੇ ਵਿਰੋਧੀ ਇਹ ਕਹਿਣ ਕਿ ਇਹ ਤਾਂ ਸਰਕਾਰ ਫੇਰ ਹਾਰ ਗਈ ਕਿਉਂਕਿ ਉੱਥੇ ਤਾਂ ਬਾਈ ਇਲੈਕਸ਼ਨ ਨਹੀਂ ਨਾ ਉਹ ਤਾਂ ਜਨਰਲ ਇਲੈਕਸ਼ਨ ਹੈ ਬਾਈ ਇਲੈਕਸ਼ਨ ਤਾਂ ਲੁੱਟੀ ਜਾ ਸਕਦੀ ਹੈ ਪੈਸੇ ਨਾਲ ਦਲਬਲ ਨਾਲ ਸੋ ਇਹਨਾਂ ਨੇ ਕਿਹਾ ਡਰਦੇ ਆ ਨੇ ਮਤਾ ਹੀ ਪਾਸ ਕਰਦੇ ਹੋ ਹਾਲਾਂਕਿ ਉਹ ਹੁੰਦੀਆਂ ਨਹੀਂ ਕਦੇ ਵੀ ਕਿ ਕੋਈ ਪੰਚਾਇਤੀ ਚੋਣਾ ਅਸੀਂ ਇਹ ਪੰਚਾਇਤੀ ਚੋਣਾ ਸੀ ਚੋਣਾਂ ਚਿੰਤ ਨਹੀਂ ਲੜਾਂ ਹਾਂ ਜਿਹੜੇ ਜਿੱਤ ਜਾਣਗੇ ਉਹ ਅਸੀਂ ਅਪਣਾ ਲਾਂਗੇ ਕਹਾਂਗੇ ਸਾਡੀ ਜਿੱਤੇ 70% ਜਿਹੜਾ ਇਹ ਵੀ ਨਾਲ ਕਿਹਾ ਗਿਆ ਵੀ ਜਿਹੜੇ ਸਰਬਸੰਮਤੀ ਨਾਲ ਹੋਵੇ ਉਹਨਾਂ ਨੂੰ 5 ਲੱਖ ਰੁਪਏ ਦਵਾਂਗੇ ਉਹ ਨਾਲ ਉਹਤੇ ਹਸਪਤਾਲ ਉਹ ਸੇਡਿੰਗ ਬੁਲਾ ਗਏ ਸਰ ਇਹ ਕੋਈ ਨਵੀਂ ਥੋੜੀ ਗੱਲ ਹੈ 5 ਲੱਖ ਰੁਪਏ ਦੀ ਸਕੀਮ ਕਾਂਗਰਸ ਪਾਰਟੀ ਵਲੇ ਦੀ ਹੈ ਸਰਬਸੰਮਤੀ ਵਲੇ ਦੀ ਰਾਦਰ ਆਈ ਥਿੰਕ ਮੈਨੂੰ ਆਈ ਡੋਨਟ ਨੋ ਮੈਨੂੰ ਯਾਦ ਨਹੀਂ 10 ਲੱਖ ਰੁਪਏ ਦੀ ਸੀ ਇਹ ਨਵੀਂ ਕਿਹੜੀ ਗੱਲ ਔਰ ਜਿਹੜੀ ਹਸਪਤਾਲ ਖੋਲਣ ਦੀ ਗੱਲ ਕਰਦੇ ਆ ਯਾਰ ਕਿਉਂ ਝੂਠ ਮਾਰੀ ਜਾਂਦੇ ਹੋ ਮਾਣੀ ਸਾਹਿਬ ਕਿਹੜੇ ਸਟੇਡੀਅਮ ਦੀ ਗੱਲ ਕਰਦੇ ਹੋ ਜਿਹੜੇ ਪ੍ਰਾਣੇ ਸਟੇਡੀਅਮ ਸਾਡੇ ਬਣੇ ਹੋਏ ਕਿਰਪਾ ਕਰਕੇ ਉਹਨਾਂ ਦੇ ਵਿੱਚ ਗਾਵਾਂ ਮੱਝਾਂ ਚੱਲ ਰਹੀਆਂ ਉਹਨਾਂ ਨੂੰ ਹੀ ਬਹਾਲ ਕਰ ਲੋ ਆਲਰੇਡੀ ਜੋ ਸਟੇਡੀਅਮਸ ਸਾਡੇ ਕੋਲੇ ਬਣੇ ਆ ਇਹ ਹੀ ਤਾਂ ਪ੍ਰੋਬਲਮ ਹੈ ਸਿਸਟਮ ਦੀ ਇਹ ਹੀ ਤਾਂ ਸਰਕਾਰਾਂ ਦੀ ਤਿੱਕਤ ਹੈ ਵੈਲਨੈਸ ਸੈਂਟਰ ਹੁੰਦੇ ਸੀ ਇੱਕ ਵੈਲਨੈਸ ਸੈਂਟਰ ਜੀਰੇ ਕਰਕੇ ਸਾਡੀ ਕੇਂਦਰ ਦੇ ਹੈਲਥ ਮਹਿਕਮੇ ਨੇ ਸਾਡੀ ਗ੍ਰਾਂਟ ਰੋਕੀ ਵੀ ਹੈ ਇਹਨਾਂ ਨੇ ਮਾਦਿਆ ਸ਼ੇਰਾਂ ਨੇ ਵੈਲਨੈਸ ਸੈਂਟਰ ਨੂੰ ਆਮ ਆਦਮੀ ਸਿਪਾਈ ਕੇ ਸੈਂਟਰ ਬਣਾਤਾ ਜਿੱਥੇ ਸਾਡੇ ਬਣੀ ਸੀ ਜਿਵੇਂ ਵਾਧੀਆਂ ਗਿੱਦੜ ਬਾਹ ਹਲਕੇ ਚ ਵੈਲਨੈਸ ਸੈਂਟਰ ਆਲਰੇਡੀ ਐਸਟੈਬਲਿਸ਼ ਹੈ 30 ਸਾਲਾਂ ਦਾ ਉਰੇ ਉੱਤੇ ਲਿਖਤਾ ਆਪਦਾ ਬੋਰਡ ਲਾਤਾ ਕਿ ਨਾਓ ਇਟਸ ਆਮ ਆਦਮੀ ਪਾਰਟੀ ਕਲੀਨਿਕ ਦਾ ਉਹ ਜਿਹੜਾ ਆਮ ਆਦਮੀ ਪਾਰਟੀ ਉਹ ਮhalla ਕਲੀਨਿਕ ਆਲਾ ਉਹ ਉਹ ਸੈਂਟਰ ਸਰਕਾਰ ਅੜ ਕੇ ਬੈਠੀ ਹੈ ਕਿ ਯਾਰ ਤੁਸੀਂ ਵੈਲਨੈਸ ਸੈਂਟਰ ਦਾ ਨਾਮ ਬਦਲ ਕੇ ਤੁਸੀਂ ਆਮ ਆਦਮੀ ਪਾਰਟੀ ਕਰਤਾ ਆਹਾ ਮhalla ਕਲੀਨਿਕ ਕਰਤਾ ਆਮ ਆਦਮੀ ਪਾਰਟੀ ਦਾ ਕਲੀਨਿਕ ਇਹ ਸੋ ਦੈਟਸ ਦਾ ਪ੍ਰੋਬਲਮ ਮਸ਼ਹੂਰੀ ਦੀ ਜਿਹੜੀ ਆਦਤ ਹੈ ਨਾ ਉਹ ਜਾਂਦੀ ਨਹੀਂ ਹੈ ਬੰਦੇ ਨੂੰ ਤੁਸੀਂ ਮੈਂ ਇਹ ਕਹਿ ਰਿਹਾ ਕਿ ਜਿਹੜੇ ਚੱਲਦੇ ਸਟੇਡੀਅਮਸ ਹੈਗੇ ਨਹੀਂ ਮੈਂ ਦਿਖਾ ਦਿੰਦਾ ਗਿੱਦੜਬਾਦ ਦੇ ਬਹੁਤ ਸਾਰੇ ਪਿੰਡਾਂ ਚ ਸਟੇਡੀਅਮਸ ਬਣੇ ਨੇ ਬਹਾਲ ਕਰਨ ਉਹਨਾਂ ਨੂੰ ਨਵਾਂ ਸਟੇਡੀਅਮ ਬਥੇਰੇ ਹਲਕਿਆਂ ਚ ਨਵਾਂ ਔਰ ਮੈਨੂੰ ਦੱਸ ਦੇਣ ਹੁਣ ਤੱਕ ਕਿੰਨੇ ਖੋਲੇ ਕਹਿੰਨ ਉਹ ਦਾ ਐਲਾਨ ਕਰ ਦਿੰਦੇ ਐ ਮੈਂ ਯਾਦ ਹੈ ਮੈਂ ਜਦੋਂ ਵਿਧਾਨ ਸਭਾ ਚ ਹੁੰਦਾ ਸੀ ਇਹਨਾਂ ਰ ਐਮ ਐਲ اے ਕਹਿੰਦਾ ਸੀ ਜੀ ਉੱਥੇ ਸਟੇਡੀਅਮ ਬਣਾ ਦਿਓ ਕਹਿੰਦੇ ਨਹੀਂ ਨਹੀਂ ਉੱਥੇ ਮੰਨੇਰੇਗਾ ਦੇ ਰਾਹੀਂ ਸਟੇਡੀਅਮ ਬਣਾ ਦਿਆਂਗੇ ਹੁਣ ਤੱਕ ਮੈਂ ਅੱਜ ਤੁਹਾਨੂੰ ਕਹਿੰਦਾ 2.5 ਸਾਲ ਹੋ ਗਏ ਇੱਕ ਸਟੇਡੀਅਮ ਸਰਕਾਰ ਦੱਸ ਦੇ ਵੀ ਅਸੀਂ ਪੈਸੇ ਲੈ ਕੇ ਬਣਾਇਆ ਜੇ ਕੋਈ ਬਣਿਆ ਹੋਣਾ ਉਹ ਮਨਰੇਗਾ ਦੇ ਤਹਿਤ ਉਹ ਮਨਰੇਗਾ ਜਿਹਨੂੰ ਕਾਂਗਰਸ ਪਾਰਟੀ ਨੇ ਕਿਤੇ ਲਾਗੂ ਕੀਤਾ ਸੀ ਉਸ ਮਨਰੇਗਾ ਦੇ ਤਹਿਤ ਕੋਈ ਸਟੇਡੀਅਮ 2.5 ਸਾਲਾਂ ਚ ਬਣਿਆ ਹੋਣਾ ਆਦਰਵਾਈਜ਼ ਕੋਈ ਸਟੇਡੀਅਮ ਇਹਨਾਂ ਨੇ ਹਜ ਤੱਕ ਸਥਾਪਿਤ ਨਹੀਂ ਕੀਤਾ 10 ਸਾਲ ਵਿੱਚ ਡੀਜੀਪੀ ਦੀ ਦੰਪੀ ਨੂੰ ਕਿਵੇਂ ਦੇਖਦੇ ਹੋ ਡੀਜੀਪੀ ਨੇ ਸਰਵ ਕਰਕੇ ਕਹਿ ਗਿਆ ਲਾਅ ਐ ਨੋਟੀਫਿਕੇਸ਼ਨ ਵੀ ਠੀਕ ਨਹੀਂ ਆ ਦੂਸਰੇ ਪਾਸੇ ਸੋ ਵਾਈ ਵਾਈ ਟੂ ਡੀਜੀਪੀ ਤਲਬ ਯਾਰ ਇੱਥੇ ਤਾਂ ਕਹਿੰਦੇ ਕਿ ਤੁਹਾਡੀ ਐਡਮਿਨਿਸਟ੍ਰੇਸ਼ਨ ਵੀਕ ਹੈ ਮਾਨ ਸਾਹਿਬ ਮੁੱਖ ਮੰਤਰੀ ਸਾਹਿਬ ਤੁਸੀਂ ਐਡਮਿਨਿਸਟ੍ਰੇਸ਼ਨ ਤੁਹਾਡੀ ਵੀਕ ਹੈ ਤੁਹਾਨੂੰ ਪਤਾ ਹੈ ਪੀ ਮਚ्योर ਰਿਟਾਇਰਮੈਂਟ ਕਿੰਨੇ ਲੋਕ ਲੈ ਗਏ ਨੇ ਪੁਲਿਸ ਵਾਲੇ ਕਿਉਂਕਿ ਪੁਲਿਸ ਵਾਲਿਆਂ ਤੇ ਕਿਸੇ ਤਰੀਕੇ ਦਾ ਨਾਤਾ ਉਹਨਾਂ ਨੂੰ ਖੁੱਲ ਕੇ ਕੰਮ ਕਰਨ ਦਿੱਤਾ ਜਾ ਰਿਹਾ ਹੈ ਸ਼ਾਨੋਂ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਜਾਂਦਾ ਹੈ ਰਿਟਾਇਰਮੈਂਟ ਲੈ ਗਏ ਲੋਕ ਖਬਰ ਲੱਗੀ ਸੀ ਕੱਲ ਤੁਸੀਂ ਟ੍ਰਿਬਿਊਨ ਚ ਪੜ੍ਹੀ ਹੋਣੀ ਹੈ ਔਰ ਕਈਆਂ ਨੇ ਇੱਛਾ ਜ਼ਾਹਿਰ ਕੀਤੀ ਹੈ ਕਿ ਅਸੀਂ ਰਿਟਾਇਰ ਹੋਣਾ ਹੈ ਜਿਹੜੇ 50-50 70-70 ਲੱਖ ਰੁਪਏ ਤਨਖਾਹ ਲੈ ਰਹੇ ਨੇ ਪੁਲਿਸ ਵਾਲੇ ਮੈਂ ਨਹੀਂ ਕਹਿੰਦਾ ਕਿ ਪੁਲਿਸ ਚੰਗਾ ਕਰ ਰਹੀ ਹੈ ਬਿਲਕੁਲ ਨਹੀਂ ਚੰਗਾ ਹੋ ਰਿਹਾ ਐਂਡੂਰਾ ਜ਼ਿੰਮੇਵਾਰਤਾ ਗ੍ਰਹਿ ਮੰਤਰੀ ਹੈ ਤਲਬ ਕਿਨੂੰ ਕਰਨਾ ਹੈ ਡੀਜੀਪੀ ਨੂੰ ਵਿਚਾਰੇ ਨੂੰ ਕਿਉਂ ਤਲਬ ਕੀਤਾ ਤਲਬ ਤਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਹੀ ਹੋਣਾ ਚਾਹੀਦਾ ਮਾਫੀ ਮੰਗਣੀ ਚਾਹੀਦੀ ਹੈ ਦਿਨ ਦਿਹਾੜੇ ਕਤਲੇਆਮ ਗੋਲੀਆਂ ਕੱਲ ਫਿਰੋਜ਼ਪੁਰ ਚ ਜੋ ਹੋਇਆ ਗੋਲੀਆਂ ਚਲਾ ਲ ਚਲਾ ਕੇ ਛੱਲੀ ਕਰ ਦਿੱਤਾ ਇਹ ਮੈਨੂੰ ਲੱਗਦਾ ਹੀ ਨਹੀਂ ਕਿ ਪੰਜਾਬ ਹੈ ਇਹ ਤਾਂ ਬਿਹਾਰ ਤੋਂ ਟੱਪ ਗਿਆ ਹੈ ਔਰ ਓਰੀ ਇਸ ਜ਼ਿੰਮੇਵਾਰੀ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਲੈਣੀ ਚਾਹੀਦੀ ਹੈ ਗ੍ਰਹਿ ਮੰਤਰੀ ਉਹ ਨੇ ਚੀਫ ਮਿਨਿਸਟਰ ਉਹ ਨੇ ਡੀਜੀ ਨਹੀਂ ਹੈ ਡੀਜੀ ਤੱਕ ਉਹਗਾ ਹਾਂਜੀ ਹਾਂਜੀ ਕਰਦੇ ਆ ਜੀ ਜੀ ਦੀ ਤਲਬੀ ਯਾਨੀ ਕਿ ਲੋਕਾਂ ਦੀਆਂ ਅੱਖਾਂ ਠੰਡਾ ਕਰ ਸਾਡੀ ਅਸੀਂ ਪੀਆਲ ਪਾਈ ਸੀ ਹਾਈ ਕੋਰਟ ਵਿੱਚ ਸਰ ਦੇ ਕਿਦੜ ਬਾਅਦ ਸਿਵਰੇਜ ਨੂੰ ਲੈ ਕੇ ਕੀ ਤੁਹਾਡੇ ਕੋਲ ਡਾਟਾ ਆਇਆ ਸੀਗਾ ਤੇ ਕੋਰਟ ਨੇ ਵੀ ਕਿਹਾ ਕਿ ਰਿਪੋਰਟ ਮੰਗਿਆ ਸਰ ਦੇਖੋ 5 ਕਰੋੜ ਰੁਪਇਆ ਇਹਨਾਂ ਨੇ ਆਪਦੀ ਰੈਲੀ ਤੇ ਲਾਤਾ ਮੋੜ ਆਰਟੀਆਈ ਦੀ ਇਨਫੋਰਮੇਸ਼ਨ ਹੈ ਹੁਣ ਸੰਗਦਰਸ਼ਨ ਕਰ ਰਿਹਾ ਗਿੱਦੜਬਾ ਦੇ ਵਿੱਚ ਪੈਸੀ ਆਰਟੀ ਪਾਲਿਓ 50 ਲੱਖ ਰੁਪਏ ਦਾ ਇੱਕ ਸੰਗਦਰਸ਼ਨ ਹੋ ਰਿਹਾ ਹੁਣ ਸਾਡੇ ਗਿੱਦੜਬਾ ਨਾ ਕੇਵਲ ਗਿੱਦੜਬਾ ਤੇ ਮੁਕਸਰ ਇਹ ਗਿੱਦੜਬਾ ਮੁਕਸਰ ਦੀ ਗੱਲ ਨਹੀਂ ਉਹ ਤਾਂ ਮੈਂ ਪੀਆਇਲ ਉਥੋਂ ਦੀ ਪਾਈ ਹੈ ਕਿਸੇ ਸ਼ਹਿਰ ਦੇ ਵਿੱਚ ਸੀਵਰੇਜ ਦਾ ਇੰਨਾ ਮਾੜਾ ਹਾਲ ਹੈ ਪਾਣੀ ਸੜਕਾਂ ਤੇ ਤਰਿਆ ਫਿਰਦਾ ਇਹਨਾਂ ਕੋਲੇ ਪੁਖਤਾ ਬੰਦੋਬਸਤ ਤੇ ਮਸ਼ੀਨਾਂ ਨਹੀਂ ਹੈ ਜਿਹਦੇ ਨਾਲ ਡੀਸਿਲਟਿੰਗ ਕਰਨੀ ਸੀ ਉਹ ਸਿੱਟ ਕੱਢਣੀ ਹੁੰਦੀ ਹੈ ਹਰ ਸਾਲ ਪੂਰੀ ਅਸਟੇ ਬੱਕਟ ਮਸ਼ੀਨ ਚਾਹੀਦੀ ਹੈ ਸੁਪਰ ਸਕਰ ਮਸ਼ੀਨ ਚਾਹੀਦੀ ਹੈ ਇਹਨਾਂ ਕੋਲੇ ਹੈ ਨਹੀਂ ਹੈ ਸੁਪਰ ਸਕਰ ਕਿਰਾਏ ਤੇ ਲੈਂਦੇ ਆ ਇਹਨਾਂ ਕੋਲ ਪੈਸਾ ਦੇਣ ਨੂੰ ਹੈ ਨਹੀਂ ਕਿਉਂਕਿ ਉਹਰਾ ਕਾਫੀ ਕਿਰਾਇਆ ਜੇ 2 ਕਿਲੋਮੀਟਰ ਦਾ ਤੁਸੀਂ ਸਾਫ ਕਰਾਉਣਾ ਤਾਂ ਮੇਰੇ ਖਿਆਲ ਕਰੋੜ ਰੁਪਈਆ ਕੇ 50 70 ਲੱਖ ਰੁਪਈਆ ਚਾਹੀਦਾ ਹੈ ਸੁਪਰ ਸਕਰ ਮਸ਼ੀਨ ਨਾਲ ਉਹ ਸਾਰਾ ਉਹ ਇਹਨਾਂ ਨੇ ਸਫਾਈ ਨਹੀਂ ਕੀਤੀ ਮੀਂਹ ਨਾਲ بارش ਨਾਲ 2.5 ਸਾਲਾਂ ਤੋਂ ਉਹ ਜੰਮ ਗਿਆ ਪਾਣੀ ਮਿਲ ਕੇ ਸੜਕਾਂ ਤੇ ਤੁਰੇ ਫਿਰਦਾ ਫਿਰ ਮੈਂ ਇਹਨਾਂ ਨੂੰ ਚਿੱਠੀਆਂ ਲਿਖੀਆਂ ਮੰਤਰੀ ਨੂੰ ਲਿਖੀਆਂ ਇਸ ਦੇ ਬਾਵਜੂਦ ਜੇ ਕੋਈ ਕੰਮ ਨਹੀਂ ਚੱਲਿਆ ਤਾਂ ਫਿਰ ਮੈਂ ਹਾਈ ਕੋਰਟ ਜਾ ਕੇ ਇੱਕ ਪੀਐਲ ਪਾਈ ਹੈ ਔਰ ਮੈਂ ਇਹ ਚਾਹਨਾ ਸਾਰੇ ਸ਼ਹਿਰਾਂ ਨੂੰ ਔਰ ਕਾਂਗਰਸ ਦੇ ਸਾਰੇ ਲੋਕਾਂ ਨੂੰ ਕਿ ਸਾਰੇ ਜਗ੍ਹਾ ਤੇ ਜਿੱਥੇ ਸਰਕਾਰ ਕੰਮ ਨਹੀਂ ਇਹ ਕਰ ਰਹੀ ਉੱਥੇ ਪੀਐਲ ਪਾਓ ਇਹ ਬੇਸਿਕ ਨੀਡ ਹੈ ਸ਼ਹਿਰਾਂ ਦੇ ਵਿੱਚ ਵਾਟਰ ਵਰਕਸ ਤੇ ਸੀਵਰੇਜ ਦਾ ਪਾਣੀ ਜਿਹੜਾ ਸੀਵਰੇਜ ਦਾ ਬੈਕ ਮਾਰ ਰਿਹਾ ਬਹੁਤ ਮਾੜਾ ਹਾਲ ਹੈ ਸੋ ਫਿਰ ਇਹਨਾਂ ਨੇ ਕਿਹਾ ਕਿ ਰਾਜਾ ਬੜੀ ਰਾਜਨੀਤੀ ਕਰਦੇ ਹੈ ਜੱਜ ਸਾਹਿਬ ਨੇ ਕਿਹਾ ਰਾਜਨੀਤੀ ਕਿਉਂ ਨਾ ਕਰਨ ਤੁਸੀਂ ਉੱਥੇ ਸੀਵਰੇਜ ਸਿਸਟਮ ਠੀਕ ਹੈ ਅੱਜ ਉੱਥੇ ਜੀ ਨਿਊਜ਼ ਦੀ ਟੀਮ ਵੀ ਗਈ ਸੀ ਮੈਂ ਇਹ ਚਾਹਨਾ ਕਿ ਤੁਸੀਂ ਸਾਰੇ ਜਾ ਕੇ ਜਾ ਕੇ ਦਿਖਾਓ ਇੱਕ ਇੱਕ ਘਰ ਨੂੰ ਪੁੱਛੋ ਸ਼ਹਿਰ ਚ ਕਿਸੇ ਚ ਚਲੇ ਜਾਓ ਬਹੁਤ ਝਾੜਾ ਮਾਲਾ ਮਾੜਾ ਹਾਲ ਜਿਹੜਾ ਸੀਵਰੇਜ ਸਿਸਟਮ ਦਾ ਹੈ ਇਹ ਗੱਲਾਂ ਸਟੇਡੀਅਮ ਦੀਆਂ ਗੱਲਾਂ ਕਰਦੇ ਆ ਸਾਨੂੰ ਤਾਂ ਸੀਵਰੇਜ ਦਾ ਪਾਣੀ ਤੋਂ ਹੀ ਵਿਚਾ ਦਿਓ ਜਿਹੜਾ ਬੈਕ ਮਾਰੀ ਜਾਂਦਾ ਉੱਥੇ ਸਫਾਈ ਕਰਦੇ ਹੋ ਮਾਨ ਸਾਹਿਬ ਅਮਰ ਸਰ ਦੇ ਵਿੱਚ ਰੈਜ਼ੀਡੈਂਟ ਡਾਕਟਰ ਤੇ ਨਾਲ ਛੇੜਛਾੜ ਹੋਈ ਹੈ ਕੱਲ ਰਾਤੀ ਕੋਈ ਪਰਚਾ ਦਿੱਤਾ ਪ੍ਰਿੰਸੀਪਲ ਜਿਹੜੇ ਮੈਡੀਕਲ ਕਾਲਜ ਦੇ ਪ੍ਰਿੰਸੀਪਲ ਨੇ ਉਹਨੇ ਜਿਵੇਂ ਦੇਖਦੇ ਸੀਨ ਕੋਲ ਪਤਾ ਤਾਂ ਬਾਅਦ ਦੇਖੋ ਜੀ ਦੇਖੋ ਜੀ ਨਹੀਂ ਨਹੀਂ ਦੇਖੋ ਮੈਂ ਇਹੋ ਜਿਹੇ ਲੋਕ ਹੁੰਦੇ ਐ ਮਾੜੇ ਅੰਸਰ ਹੁੰਦੇ ਦੇਖੋ ਹਰ ਗੱਲ ਮੈਂ ਇਹ ਨਹੀਂ ਕਹਿੰਦਾ ਵੀ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਐ ਡੀਜੀ ਦੀ ਜ਼ਿੰਮੇਵਾਰੀ ਐ ਕੋਈ ਬੰਦਾ ਹਰਕਤ ਕਰ ਦੇ ਗਲਤ ਹਰਕਤ ਕਰ ਦੇ ਉਹਦੇ ਚ ਕੋਈ ਸਰਕਾਰ ਦਾ ਤੇ ਡੀਜੀ ਦਾ ਵੀ ਇਨਕੋ ਕਸੂਰ ਹੁੰਦਾ ਆਹ ਹਾਂ ਸਰਕਾਰ ਨੂੰ ਮੌਕੇ ਤੇ ਕੌਗਨੀਸੈਂਸ ਲੈ ਕੇ ਬੰਦੀ ਕਾਰਵਾਈ ਕਰਕੇ ਨਿਚੋੜ ਦੇਣਾ ਚਾਹੀਦਾ ਇਹੋ ਜਿਹੇ ਲੋਕਾਂ ਨੂੰ ਜਿਹੜੇ ਧੀਆਂ ਪੇੜਾ ਨੂੰ ਇਸ ਤਰ੍ਹਾਂ ਦਾ ਵਰਤੀਰਾ ਕਰਦੇ ਐ ਉਹਨੂੰ ਛੱਡਣਾ ਨਹੀਂ ਚਾਹੀਦਾ ਤਾਂ ਜੋ ਅਹਿਸਾਸ ਸਭ ਸਖਾਓ ਕਿ ਦੁਨੀਆ ਯਾਦ